ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਵੀਰ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਵੀਰ, ਔਰ ਬੜੀਆਂ ਖਬਰਾਂ ਕੇ ਵਿੱਚ ਮੈਂ ਪੰਜਾਬ ਵਿਧਾਨ ਸਭਾ ਦਾ 3 ਰੋਜ਼ਾ ਸੈਸ਼ਨ 2 ਸਤੰਬਰ ਤੇ ਗਏ ਸ਼ੁਰੂ ਕਰ ਰਹੇ ਵੀਰ। ਔਰ ਭਗਵੰਤ ਮਾਨ ਨੇ ਇਸ ਵੱਲ ਕੀ ਜਾਣਕਾਰੀ ਦਈ ਸਾਰਿਆਂ ਨੂੰ। ਔਰ ਪੰਜਾਬ ਮੰਤਰੀ ਮੰਡਲ ਨੇ 2 ਸਤੰਬਰ ਨੂੰ ਯੋ ਕਹਿ ਲਓ ਵੀਰ 3 ਰੋਜ਼ਾ ਸੈਸ਼ਨ ਇਸ ਨੂੰ ਸੱਦਣ ਕੀ ਪ੍ਰਵਾਨਗੀ ਦੇਤੀ ਵੀਰ। ਔਰ ਮੁੱਖ ਮੰਤਰੀ ਭਗਵੰਤ ਮਾਨ ਕੀ ਪ੍ਰਧਾਨਗੀ ਹੇਠ ਯੋ ਮੰਤਰੀ ਮੰਡਲ ਨੇ ਲਿਆ ਫੈਸਲਾ। ਔਰ ਮੀਟਿੰਗ ਤੇ ਬਾਅਦ ਯੋ ਕਹਿ ਲਓ ਮੀਡੀਆ ਨੂੰ ਸੰਬੋਧਿਤ ਕਰਦੇ ਯੋ ਚੀਮਾ ਹਰਪਾਲ ਵਿੱਤ ਮੰਤਰੀ ਲਾਇਆ ਵਾ ਜਿਹੜਾ, ਇਹਨਾਂ ਨੇ ਬਾਅਦ ਦੱਸ ਰਿਹਾ ਹੈ ਵੀਰ ਵੀ ਈਵ ਕਹਾ ਆਪਾਂ ਨੇ 2 ਤਰੀਕ ਤੇ 4 ਤਰੀਕ ਤੱਕ ਵਿਧਾਨ ਸਭਾ ਕੇ ਵਿੱਚ ਮਤਲਬ ਮੁੱਦਿਆਂ ਕੇ ਉੱਪਰ ਰੌਲਾ, ਮੁੱਦਿਆਂ ਕੇ ਉੱਪਰ ਗੱਲਬਾਤ ਕਰ, ਰੌਲਾ ਹੀ ਪਵੇਗਾ, ਗੱਲਬਾਤ ਤਾਂ ਚਲੋ ਕਿਹੜੀ ਹੋਣੀ ਵੀਰ, ਇਹ ਸਾਰੇ ਜਾਣਾ ਚੰਗੀ ਤਰ੍ਹਾਂ ਬਈ ਉਹ ਗੱਲਬਾਤ ਕਰਨੀ ਮਾਨੇ ਉੱਥਾ। ਚਲੋ ਦੇਖੋ ਹੀ ਪੰਜਾਬ ਕੇ ਹੱਕਾਂ ਮਾ ਜਾਂ ਪੰਜਾਬ ਕੇ ਹੱਲ ਵਾਸਤਾ ਕਿਆ ਹੱਲ ਵਸਲ ਹੋਵੇਗਾ, ਪਰ ਕਿਤੇ ਨਾ ਕਿਤੇ ਇੱਕ ਬੜਾ ਸਵਾਲ ਹੋ ਗਿਆ ਕਿ ਵਾਕਈ ਵੀਰ ਬਈ ਉਹ ਜਿਹੜਾ ਇਹ ਸੈਸ਼ਨ ਹੋ ਰਿਹਾ ਇਸਕੇ ਵਿੱਚੋਂ ਕੋਈ ਰਿਜ਼ਲਟ ਨਿਕਲ ਕੇ ਆਵੇਗਾ ਵੀ, ਜਾਂ ਫਿਰ ਯੋ ਕਹਿ ਲਓ ਵੀ ਇਕੱਲਾ ਰੌਲਾ ਰੱਪਾ ਜਿਹਾ ਹੀ ਰਹੇਗਾ ਇਸਕੇ ਵਿੱਚੇ, ਮਤਲਬ ਕਹਿ ਲਓ ਕਿਤੇ ਨਾ ਕਿਤੇ ਗੱਲਾਂ ਬਾਤਾਂ ਦੇਖਣ ਨੂੰ ਮਿਲੇਗੀਆਂ। ਔਰ ਇਸਕੇ ਗੈਲ ਗੈਲ ਵੀਰ ਅਗਲੀ ਖਬਰ ਵੀ ਥਮ ਜਿਹੜੀ ਸੁਣਨੀ ਵੀ, ਔਰ ਵੀਰ ਅੱਗਾ ਪੰਚਾਇਤ ਵਿਭਾਗ ਵਾਲਿਆਂ ਕੇ ਉਹ ਕਹਿ ਲਓ ਵੀ ਅੱਗਾ ਪੰਜਾਬ ਮਾ ਤੁਹਾਨੂੰ ਪਤਾ ਵੋਟਾਂ ਆ ਗਈਆਂ, ਇਸ ਵੋਟਾਂ ਦੇ ਵਿੱਚ ਯੋ ਪੰਜਾਬ ਕੇ ਬੰਦਿਆਂ ਨੇ ਇਵ ਕਿਹਨੂੰ ਵੋਟ ਦੇਣੀ ਕਿਹਨੂੰ ਨਹੀਂ, ਉਹ ਤੋਂ ਬਾਅਦ ਕੀ ਬਾਤ, ਪਰ ਯੋ ਕਹਿ ਰਹੇ ਵੀਰ ਅਧਿਕਾਰੀਆਂ ਕੇ ਤਬਾਦਲੇ ਕਰਤੇ, ਇਹਨਾਂ ਨੂੰ ਖੱਬੇ ਤੇ ਸੱਜੇ, ਸੱਜੇ ਦੇ ਖੱਬੇ ਇੱਧਰ ਉੱਧਰ ਲਾਤੇ। ਇਹ ਪੰਚਾਇਤ ਵਿਭਾਗ ਕੇ ਅਧਿਕਾਰੀ ਇਹ ਪ੍ਰਬੰਧਕੀ ਸਕੱਤਰ ਦਿਲਰਾਜ, ਇਸਨੇ ਵੱਖ ਵੱਖ ਅਧਿਕਾਰੀਆਂ ਕੇ ਤਬਾਦਲੇ ਦੇ ਨਿਰਦੇਸ਼ ਕੱਢਤੇ। ਅਰਨ ਕੁਮਾਰ ADC ਪੇਂਡੂ ਵਿਕਾਸ ਫਿਰੋਜ਼ਪੁਰ ਦਾ ਮੁੱਖ ਦਫ਼ਤਰ ਮੋਹਾਲੀ, ਗੁਰਮੀਤ ਸਿੰਘ ਗਿੱਲ ADC ਪੇਂਡੂ ਵਿਕਾਸ ਹੁਸ਼ਿਆਰਪੁਰ ਕਾ ADC, ਔਰ ਗੁਰਦਾਸਪੁਰ ਕਾ ਜਸਵੰਤ ਸਿੰਘ ਬੜੈਚ DDPO Mansa, Harjinder Singh DDPO Firozpur, ਇਹ ਵਾਧੂ ਚਾਰਜ ADC ਪੇਂਡੂ ਵਿਕਾਸ ਫਿਰੋਜ਼ਪੁਰ, ਸੁਖਬੀਰ ਕੌਰ DDPO Hoshiarpur, ਇਹ ਹੋਰ ਕਈ ਵੀ ਬੰਦੇ ਪਟਿਆਲੇ ਕੇ ਯੋ ਦੇਖ ਲਿਓ ਵੀਰ, ਯੋ ਅਮਨਦੀਪ ਕੌਰ, ਇਹਨਾਂ ਨੂੰ ਚੱਕਾ ਇੱਧਰ ਉੱਧਰ ਖੱਬੇ ਸੱਜੇ ਕਰਤੇ ਵੀਰ। ਤੁਹਾਨੂੰ ਪਤਾ ਵੋਟਾਂ ਪੈਣੀਆਂ ਵੀ, ਵੋਟਾਂ ਵਿੱਚ ਮੈਂ ਯੋ ਸਾਰਾ ਕੰਮ ਦੇਖਣਾ ਪਵੇਗਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਵੀਰ ਅੱਗਾ ਪੈ ਜਾ ਚੱਕਰ, ਇਹ ਚੱਕਰ ਮੱਕਰ ਹੋ ਜਾ, ਫਿਰ ਇਸਕੇ ਵਿੱਚ ਮੈਂ ਪੈ ਜਾ ਕਲੇਸ਼। ਇਬ ਉੱਧਰ ਗੈਲ ਕੀ ਗੈਲ ਪੰਜਾਬ ਮਾ ਪੇਂਡੂ ਵਿਕਾਸ ਜਿੱਥਾ ਯੋ ਵੋਟਾਂ ਕਰ ਖੜਿਆ ਪਾਰੀ ਵਗੈਰੇ ਸ਼ੰਭੂ ਬਾਰਡਰ ਕੇ ਉੱਪਰ ਸੁਪਰੀਮ ਕੋਰਟ ਨੇ ਕਰਿਆ ਫੈਸਲਾ ਵੀਰ।
ਸ਼ੰਭੂ ਮੋਰਚੇ ਮਾਂ ਕਹੇ ਵੀ ਕਿਸਾਨ ਆਗੂ ਨੇ ਸੁਪਰੀਮ ਕੋਰਟ ਕੇ ਫੈਸਲੇ ਦਾ ਕਰਿਆ ਸਵਾਗਤ। ਯੂੰ ਕਹ ਰਹੇ ਵੀਰ ਬਈ ਆਪਾਂ ਨੇ ਕਹਾ ਇਸਕਾ ਸਵਾਗਤ ਇਸ ਕਰਕੇ ਕਰਿਆ ਬਈ ਸ਼ੰਭੂ ਬਾਰਡਰ ਕਹੇ ਵੀ ਇਸ ਨੂੰ ਖੋਲਣੇ ਕੇ ਹੁਕਮ ਦੇਤੇ ਆ, ਖੋਲੋ ਇਸ ਨੂੰ। ਤਾਂ ਹਰਿਆਣੇ ਵਾਲੇ ਨੇ ਜਿੰਦੇ ਕੁੰਡੇ ਲਾਤੇ ਵੀਰ, ਖਿੱਲਾਂ ਗੱਡਤੀਆਂ, ਤਾਰਾਂ ਲਾਤੀਆਂ। ਜਨਰਲ ਸਕੱਤਰ ਸਵਰਨ ਪੰਧੇਰ ਹੈ ਸੰਯੁਕਤ ਕਿਸਾਨ ਮੋਰਚਾ। ਗੈਰ ਰਾਜਨੀਤਿਕ ਆਗੂ ਜਗਜੀਤ ਸਿੰਘ ਡੱਲੇਵਾਲ, ਇਹ ਚਾਹੇ ਚੁਚੁਸਕੀ ਲੈ ਲੈ ਜਾਏਗੀ ਮੁਠਾੜ ਜਾ। ਇਹ ਡੱਲੇਵਾਲ ਨੇ ਸਵਾਗਤ ਕਰਿਆ, ਕਹਿ ਰਿਹਾ ਵੀਰ ਖਾਲੀ ਸੜਕਾਂ ਕਰਨੀਆਂ ਪਵੇਂਗੀਆਂ ਔਰ ਖਾਲੀ ਕਰਨ ਪਾ ਕੋਈ ਇਤਰਾਜ਼ ਨਹੀਂ ਮਾਨੂੰ ਕੇਂਦਰ ਸਰਕਾਰ ਕਾ, ਉਨਕੀ ਮੰਗਾਂ ਮੰਨੇ। ਡੱਲੇਵਾਲ ਕਹਿ ਰਿਹਾ ਕਹਾ ਵੀ ਜਲਦੀ ਇਸ ਮਾਮਲੇ ਮੇਂ ਮੀਟਿੰਗ ਕरेंगे। 15 ਅਗਸਤ ਨੂੰ ਕਿਸਾਨੀ ਸੰਘਰਸ਼ ਪ੍ਰੋਗਰਾਮਾਂ ਕਾ ਉਲਝ ਰਹੇ, ਟਰੈਕਟਰ ਰੂਟ ਮਾਰਚ ਕੱਢਣੇ ਇਹਨਾਂ ਨੇ ਕਹਾ ਵੀ ਇਸ ਕਰ ਕਾ ਥੋੜੇ ਤਾਂ ਉਲਝ ਰਹੇ, ਕਹਾ ਨਹੀਂ ਤਾਂ ਬਾਅਦ ਚੱਕ ਲੈਣੇ ਫੱਟੇ ਕੱਦੇ ਆਪਾਂ ਨੇ। ਇਹ ਦੇਖੋ ਵੀਰ ਇਸਕੇ ਵਿੱਚ ਕਿਆ ਨਿਕਲ ਕੇ ਆਵੇ ਕਿਆ ਨਹੀਂ, ਪਰ ਯੋ ਬਾਤ ਹੈ ਪੱਕੀ ਵੀਰ, ਯੋ ਕਹਿ ਰਹੇ ਵੀ ਇਸਕੇ ਵਿੱਚ ਮਾਨਾ ਸੰਘਰਸ਼ੀ ਕਿਸਾਨੀ ਸੰਘਰਸ਼ ਕੀ ਅਗਲੀ ਰਣਨੀਤੀ ਕਾ ਮਾਨਾ ਘੜ ਲਈ। ਔਰ ਪੰਧੇਰ ਕਹਿ ਰਿਹਾ ਕਹਾ ਵੀ ਸੁਪਰੀਮ ਕੋਰਟ ਕਿਸੇ ਫੈਸਲੇ ਦਾ ਸਵਾਗਤ ਕਰਾਂ ਆਪਾਂ। ਔਰ ਭਾਜਪਾ ਕਿਸਾਨ ਆਗੂ ਇਹ ਜਿਹੜੇ ਮਤਲਬ ਮਨ ਮਰਜ਼ੀਆਂ ਚਾਹਾਂ ਕਹਾ ਇਹ ਉਹ ਹੋਣਾ ਨਹੀਂ ਕਹਾ। ਔਰ ਇਸਕੇ ਵਿੱਚ ਮੈਂ ਯੋ ਕਹਾ ਵੀ ਸ਼ੰਭੂ ਬਾਰਡਰ ਕੇ ਉੱਪਰ ਖਨੌਰੀ ਬਾਰਡਰ ਪਾ ਕਿਸਾਨਾਂ ਦਾ ਲੰਮਾ ਸਮਾਂ ਬੈਠੇ ਰਹਿਣਾ, ਮਜਬੂਰਨ ਬਾਰਡਰ ਪਾ ਮੋਰਚਾ ਲਾਣਾ ਪੈ ਰਿਹਾ ਕਹਾ, ਇਸ ਕਰਕੇ ਇਹ ਸਾਰਾ ਚੱਕਰ ਪੈ ਰਿਹਾ ਕਹਾ, ਗੋਲੀਆਂ ਚੱਲ ਰਹੀਆਂ ਕਹਾ, ਔਰ ਸ਼ੁਭਕਰਨ ਕਰਨ ਕੀ ਮੌਤ ਹੋ ਗਈ ਕਹਾ। ਔਰ ਅੱਖ ਕੀ ਜੋਤ ਇੱਕ ਛੋਕਰੇ ਇਹ ਕਿਸਾਨ ਕੀ ਅੱਖਾਂ ਪੱਟਰ ਹੋ ਗਈਆਂ ਵੀਰ। ਆਇਓ ਕਹਾ ਬਸ ਸਾਰੀ ਚੀਜ਼ਾਂ ਕਹਾ ਯੋ ਤਾਂ ਮਾਨੂੰ ਕਹਾ ਹਮਾਰਾ ਫੈਸਲਾ ਕਰ ਦਿਓ, ਆਪਾਂ ਤਾਂ ਖਾਲੀ ਕਰ ਦੇਂਗੇ ਕਹਾ ਮਿੰਟ ਮਾ, ਆਪਾਂ ਤਾਂ ਟਰੈਕਟਰ ਕੱਢਣੇ ਇੱਧਰ ਉੱਧਰ ਕੱਢ ਲੈਣੇ। ਔਰ ਉਧਰ ਭਗਵੰਤ ਮਾਨ ਕਹਿ ਰਿਹਾ ਕਹਾ ਬਈ ਲੋਕਾਂ ਕੇ ਦਰਵਾਜ਼ੇ ਪਾ ਜਾਵੇਂਗੇ ਵਿਧਾਇਕ, ਉੱਥਾ ਜਾਵੇਂ। ਵੀ ਭਗਵੰਤ ਮਾਨ ਪਹਿਲੇ ਤੇਰਾ ਵਾਲਾ ਪਾਏ ਕਰਤਾ ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤੀ ਚੋਣਾਂ ਦੀ ਤਿਆਰੀ ਆਮ ਆਦਮੀ ਪਾਰਟੀ ਵਿਧਾਇਕਾਂ ਨੂੰ ਇਹ ਫੇਰ ਕਰ ਲਿਆ ਕਾਇਮ ਕਾ ਲੋਕਾਂ ਦਰਵਾਜ਼ੇ ਖੜਕਾਓ ਜਾਗਾ, ਭੰਨੋ ਦਰਵਾਜ਼ੇ ਜਾਗਾ, ਉਨਕੇ ਮੀਟਿੰਗਾਂ ਕਰੋ ਜਾਗਾ ਉਹਨਾਂ ਗੈਲ। ਚੰਡੀਗੜ੍ਹ ਕੇ ਵਿੱਚ ਵੀਰ ਪਿੰਡਾਂ ਮਾਂ ਥਾਂ ਥਾਂ ਲੋਕਾਂ ਬੈਠਣੇ ਪੰਚਾਇਤੀ ਚੋਣਾਂ ਤੇ ਪਹਿਲਾਂ ਮੁਸ਼ਕਲਾਂ ਸੁਣਨੀਆਂ ਔਰ ਉਹਨਾਂ ਗੱਲਾਂ ਬਾਤਾਂ ਕਰਨੀਆਂ। ਥਾਰੇ ਦੁਬਾਰ ਪ੍ਰੋਗਰਾਮ ਫੇਰ ਸ਼ੁਰੂ ਕਰੇਗਾ, ਥਾਰਾ ਵਿਧਾਇਕ ਥਾਰੇ ਦੁਬਾਰ ਉੱਥਾ ਆਵੇਗਾ ਚੰਡੀਗੜ੍ਹ, ਮੀਟਿੰਗ ਕਰੀ ਇਹਨਾਂ ਨੇ ਉੱਥਾ ਬਹਿ ਕੇ ਸਾਰਿਆਂ ਨੇ ਵੀਰ। ਔਰ ਆਮ ਆਦਮੀ ਪਾਰਟੀ ਕੇ ਪੰਚਾਇਤ ਚੋਣਾਂ ਕੇ ਇਲਾਵਾ ਵਿਧਾਨ ਸਭਾ ਦੀਆਂ ਇਹ ਜਿਮਨੀ ਚੋਣਾਂ ਕੀ ਤਿਆਰੀ ਖਿੱਚ ਲਈ ਕਹਾ, ਜਿਮਨੀ ਚੋਣਾਂ ਵੀ ਆ ਗਈਆਂ ਵੀਰ। ਕੌਮਾਂਤਰੀ ਜਨਰਲ ਸਕੱਤਰ ਸੰਦੀਪ ਪਾਠਕ, ਆਮ ਆਦਮੀ ਪਾਰਟੀ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ, ਸਪੀਕਰ ਕੁਲਤਾਰ ਸੰਧਵਾਂ, ਜੈਕਿਸ਼ਨ ਰੋੜੂ, ਜੋ ਸਾਰੇ ਉੱਥੇ ਬੈਠੇ ਵੀਰ। ਚਾਹ ਪਾਣੀ ਦਾ ਪ੍ਰੋਗਰਾਮ, ਠੰਡਾ ਪਾਣੀ ਪੀਓ, ਨਜ਼ਾਰੇ ਲਓ, ਜਾਓ ਉੱਥਾ ਕਾ ਜਾਗਾ ਲੋਕਾਂ ਘਰਾਂ ਜਾ ਕੁੰਡੇ ਭੰਨੋ ਜਾਗਾ, ਪੁੱਛੋ ਉਹਨਾਂ ਨੂੰ ਜਾਗਾ ਕਿਆ ਤਕਲੀਫ ਸਾਨੂੰ, ਕਿਆ ਮਨ ਕਿਆ ਨਹੀਂ ਦਿਆ, ਪੁੱਛੋ ਜਾਗਾ ਕਾ ਜਿਹੜੇ ਵਾਅਦੇ ਕਰੇ ਮੰਨਦਾ ਹੈ ਕਿ ਨਹੀਂ ਦਾ। ਇਹ ਗੱਲਾਂ ਬਾਤਾਂ ਕਰੋ ਕਹਾ ਥਾਰਾ ਵਿਧਾਇਕ ਥਾਰੇ ਦੁਆਰ।
ਅਰ ਮਾਰੇ ਕੰਮ ਵੋਟ ਪਾਗਾ ਥੰਮ ਸਮਾਰ, ਯੋ ਕੰਮ ਹੋਵੇਗਾ ਇਬ। ਇਸੀ ਕਰ ਵਿਚਾਰ ਵਟਾਂਦਰੇ ਕਰੇ ਵੀਰ। ਸਾਰੇ ਉੱਥਾ ਗਏ ਵੇ ਤੇ ਵੀਰ, ਸਾਰੇ ਵਿਧਾਇਕ, ਸਾਰੇ ਮੰਤਰੀ ਸੰਤਰੀ, ਸਾਰੇ ਬਾਡੇ ਤੇ ਉੱਥਾ ਬੈਠੇ ਵੀਰ। ਔਰ ਪੰਜਾਬ ਸਰਕਾਰ ਕਹਿ ਰਹੀ ਵੀ ਯੋ ਕਾ ਆਪਾਂ ਵਿਕਾਸ ਕੇ ਕੰਮ ਦੱਸਣੇ ਵੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹ ਮੰਤਰੀ ਦਾ ਦੱਸਣੇ ਵੀ ਦੱਸਣੇ ਦੀ ਲੋੜ ਹੀ ਨੀ, ਜਿਹਨੇ ਕਰਿਆ ਵਾ ਕੰਮ ਤਾਂ ਦੱਸਣੇ ਦੀ ਲੋੜ ਨਹੀਂ ਪੈਂਦੀ ਵੀਰ। ਵੀ ਥਾਰੇ ਘਰ ਕੇ ਮੂਹਰਾ ਗਟਰ ਦਾ ਢੱਕਣ ਰੱਖਿਆ ਵਾ, ਫਿਰ ਦੱਸਣੇ ਦੀ ਲੋੜ ਹੈ ਵੀਰ? ਫਿਰ ਤੁਹਾਨੂੰ ਪਤਾ ਹੀ ਰੱਖਿਆ ਵਾ ਹੈ, ਜੇ ਨਹੀਂ ਰੱਖਿਆ ਫਿਰ ਦੱਸਣੇ ਦੀ ਲੋੜ ਪਵਾ ਵੀਰ। ਯੋ ਕਹਿ ਰਹੇ ਵੀ ਦੱਸੋ ਜਾ ਕੇ ਲੋਕਾਂ ਨੂੰ। ਔਰ ਉੱਥਾ ਯੋ ਕਹਿ ਲਓ ਵੀ ਇਹ ਸਾਰੇ ਸਮਾਗਮਾਂ ਵਿੱਚ ਮੈਂ ਕਹਾ ਆਪਾਂ ਉੱਥਾ ਬੱਲੇ ਬੱਲੇ ਕਰਾ ਦੇਣੀ ਇਹ ਸਾਰਾ ਕੰਮ। ਆਟਾ ਦਾਲ ਸਕੀਮ ਕਾ ਨਵੇਂ ਕਾਰਡ ਕਾ NOC registered ਕਰ ਕਾ ਰਜਿਸਟਰੀਆਂ ਕਿ ਖੱਜਲ ਖੁਆਰੀ ਗੱਲ ਵੀ ਗਈ ਗਾ, ਖੱਜਲ ਖੁਆਰੀ ਹੋਰ ਦੀ ਬਹੁਤ ਆ, ਲੋਕ ਤੰਗ ਹੋ ਰਹੇ। ਵਿਧਾਇਕਾਂ ਨੇ ਕਹਾ ਵਲੰਟੀਅਰ ਵਰਕ ਕਰੋ ਕਹਾ, ਜਿਹੜੇ ਪੋਸਟਰ ਪੂਸਟਰ ਲਾਂਚ ਹੋ ਰਹੇ ਕਰੋ ਕਾਇਮ, ਇਹ ਬਣਾਓ ਸੰਘਾੜੇ ਕੀ ਲੇਵੀ, ਪੋਸਟਰ ਚਿਪਕਾਓ ਟੈਂਕੀ ਪਾ ਜਾ ਕਾ, ਕੰਧਾਂ ਪਾ ਜਾ ਕਾ ਲਾਓ ਪੋਸਟਰ, ਵਲੰਟੀਅਰ ਨੂੰ ਕਹੋ ਝਾੜੂ ਕਰ ਲਓ ਤਿਆਰ, ਪਾਣੀ ਛਿੜਕਾ, ਵਿਛਾਓ ਬੋਰੀਆਂ, ਥੰਮ ਬਿਠਾਓ ਲੋਕਾਂ ਨੂੰ ਉਸਕੇ ਉੱਪਰ। ਮਤਲਬ ਇਹ ਗੱਲ ਸਾਰਾ ਕੁਛ ਕਰਨੇ ਨੂੰ ਭਗਵੰਤ ਮਾਨ ਨੇ ਕਹਿ ਤਿਆ ਸਾਰਿਆਂ ਨੂੰ, ਕਹਾ ਕਰੋ ਤਿਆਰੀ। ਔਰ ਉੱਥਾ ਸੰਸਦ ਮੈਂਬਰ ਗੁਰਮੀਤ ਮੀਤ ਹੇਅਰ, ਵਿਧਾਇਕਾਂ ਨੇ ਸਿੱਧੇ ਤੌਰ ਪਰ ਲੋਕਾਂ ਕੇ ਮਤਲਬ ਵਿਚਾਰਾਂ ਕੇ ਜਾਣ ਦਾ ਫੈਸਲਾ ਕਰਿਆ। ਮਾਲਵਿੰਦਰ ਕੰਗ ਕਹਿ ਰਿਹਾ ਕਹਾ ਵੀ ਅੱਜ ਮੀਟਿੰਗ ਹੈ, ਪਿਛਲੇ 2.5 ਸਾਲਾਂ ਕੰਮ ਆ ਦੱਸਿਆ, ਸਾਰਾ ਸਵਾਲ ਗੱਲਬਾਤ ਕਰੀਗਾ ਉੱਥਾਂ। ਚਲੋ ਦੇਖੋ ਇਹ ਕਿਆ ਬਣੇਗਾ। ਔਰ ਹਵਾਈ ਅੱਡੇ ਪਰ ਨਾ ਯੋ ਇੱਕ ਬੰਦਾ ਨਾ ਯੋ 4 ਲੱਖ ਰੁਪਏ ਦੀ ਸਿਗਰਟਾਂ ਹੀ ਲਿਆਇਆ। ਦੱਸ, ਮੈਨੂੰ ਸਮਝ ਮਾ ਨਹੀਂ ਬੰਦੇ ਕੀ ਸਾਲੀ ਮੱਤ ਮਾਰੂਗੀ ਬੰਦੇ। ਕਸਟਮ ਵਾਲੇ ਉੱਥਾ ਸਾਰ ਦਾ ਪਿਆ ਦਾ ਇਹ ਬੰਦਾ, ਉਹਦੇ 4 ਲੱਖ ਰੁਪਏ ਦੀ ਸਿਗਰਟਾਂ ਲੈ ਕੇ ਆ ਗਿਆ। ਦੱਸ ਕਿਆ ਮੈਨੂੰ ਕੰਦੇ ਬਾਅਦ ਕਿਆ ਇਸਕੇ ਵਿੱਚ ਮੈਂ ਸਮਝ में नहीं ਆਉਂਦੀ। ਯੋ ਕਹਿ ਲੋ ਕਿ ਇੰਡੀਗੋ ਹਵਾਈ ਜਹਾਜ਼ ਮਾ ਚੜ੍ਹ ਕੇ ਆਇਆ ਸ਼ਾਰਜੇ ਤੇ ਅੰਮ੍ਰਿਤਸਰ। ਉੱਥਾ ਯਾਤਰੂ ਜਿਹੜਾ ਇਸਕੀ ਜਾਂਚ ਕਰੀ ਔਰ 24,800 ਵਿਦੇਸ਼ੀ ਸਿਗਰਟਾਂ ਬਰਾਮਦ ਕਰੀਆਂ। ਤਾਂ ਬੀੜੀਆਂ ਕਿਤਨਾ ਵਾਲੇ ਆਇਆ ਉਰਾ। ਇਸਕੀ ਕੀਮਤ 4,21,600 ਆ। ਕਸਟਮ ਵਿਭਾਗ ਨੇ ਕਸਟਮ ਐਕਟ 1962 ਕੀ ਧਾਰਾ ਕੇ ਵਿੱਚ ਮਾ ਸਿਗਰਟਾਂ ਕਰ ਲਿਆ ਜ਼ਬਤ। ਪਤਾ ਨਹੀਂ ਵੀ ਇਹ ਸਿਗਰਟਾਂ ਕਿਆ करें, ਮੈਨੂੰ ਸਮਝ में नहीं आती ਸਿਗਰਟਾਂ ਕਿਆ करेंगे ये। ਮਨ तो ਲੱਗ ਰਿਹਾ ਵੀ ਅਧਿਕਾਰੀ ਸਿਗਰਟਾਂ ਚੈੱਕ करेंगे भी ठीक भी हैं भी का पता लगेगा ना फिर बाल का सूटे मार का पता लगे भी ये ਸਿਗਰਟਾਂ ਕੇ ਵਿੱਚ में कुछ गलत चीज़ तो नहीं थी। ਜ਼ਬਤ ਕਰ ਲਿਆ ਵੀਰ, 1962 की धारा लगा ਸਿਗਰਟਾਂ ਆਪਣੇ में रख ली इन्होंने। और मैं लेकर ਜਿਹੜਾ उसका पता नहीं ਦੱਸਿਆ ਨਹੀਂ ਵੀ ਉਹ ਰੱਖਿਆ ਉਹਨੂੰ ਕਿਆ ਨਹੀਂ। और उधर भगवंत मान कह रहा कि ਪੰਜਾਬ ਦੇ ਵਿੱਚੋਂ ਜੇਲ੍ਹਾਂ में ਇਤਨੀ ਸੁਰੱਖਿਆ ਕਰੀ ਮਾਰਨਾ ਕਾ ਚਿੜੀ ਨਹੀਂ ਪਰ ਮਾਰ ਸਕਦੀ।
चिड़ी को तो पता नहीं वीर, मोबाइल फोन पता नहीं कितना उड़ उड़ के अंदर जाई। यहाँ जेल की तलाशी करी, 12 टेलीफोन ਲੱਭੇ, ਚਾਰ ਬੈਟਰੀਆਂ, ਦੋ ਚਾਰਜਰ ਔਰ ਦੋ ਅਡਾਪਟਰ, ਤਿੰਨ ਡਾਟਾ ਕੇਬਲ, 83 ਪੁੜੀਆਂ ਤੰਬਾਕੂ ਦੀਆਂ, 10 ਜਰਦੇ ਦੀ ਪੁੜੀਆਂ ਮਿਲੀਆਂ ਉੱਥਾ, ਬੀੜੀਆਂ ਮਿਲੀਆਂ ਵੀਰ ਉੱਥਾ ਏਅਰਪੋਰਟ 'ਪਰ 4 ਲੱਖ ਦੀਆਂ ਬੀੜੀਆਂ ਮਿਲੀਆਂ। ਜੇਲ੍ਹ ਦੇ ਵਿੱਚੋਂ 20 ਪੈਕਟ ਮਿਲੇ ਬੀੜੀਆਂ ਦੇ, 13 ਨਸ਼ੀਲੇ ਪਾਊਡਰ ਕੇ ਪਦਾਰਥ ਔਰ ਇਤਨੀ ਮਾਲ ਬਰਾਮਦ ਹੋਇਆ। ਭਗਵੰਤ ਮਾਨ ਕਹ ਕੰਮ ਮਾਰਦੇ ਜੇਲ੍ਹਾਂ ਮਾ ਕੁਛ ਨਹੀਂ ਹੁੰਦਾ, ਇਹ ਫਲਾਣਾ ਧਿਗੜਾ ਵੀ, ਉਹ ਫਲਾਣਾ ਧਿਗੜਾ। ਲੈ ਦੱਸ। ਇਸ ਮਾਮਲੇ ਵਿੱਚ ਸਹਾਇਕ ਸੁਪਰਡੈਂਟ ਸ਼ਿਕਾਇਤ ਬਾਅਦ ਜੇਲ੍ਹ ਕੇ ਵਿੱਚ ਬੰਦ ਕਰੇ ਹਵਾਲਾਤੀ ਗੁਰਮੀਤ ਇਹ ਜੋਗੇ ਵਾਲਾ, ਮਖੂ ਹਵਾਲਾਤੀ ਮਨੀਸ਼ ਕੁਮਾਰ, ਗੁਰੂ ਹਰ ਸਹਾਇ ਔਰ ਕੈਦੀ ਹਰਿੰਦਰ ਸਿੰਘ ਵਧਵਾ ਫਾਜ਼ਿਲਕਾ ਸਣੇ ਅਣਪਛਾਤੇ ਮੁਲਾਜ਼ਮਾਂ ਖਿਲਾਫ ਪਰਚਾ ਕਰਤਿਆ ਦਰਜ। ਜੇਲ੍ਹ ਕੇ ਵਿੱਚੇ ਪਰਚਾ ਹੋ ਗਿਆ। ਦੇਖੋ, ਬਾਤਾਂ ਮਾਰ ਰਹੇਗਾ, ਜੇਲ੍ਹ ਬਾਅਦ ਬੰਦਾ ਸੇਫ ਗਿਆ, ਕਿਆ ਸੇਫ ਦੱਸ, ਤਾਂ ਬੈਠੇ ਬੈਠੇ ਪਰਚੇ ਹੋ ਰਹੇ, ਹੋ ਗਿਆ ਪਰਚਾ ਫਿਰ। ਆ ਦੇਖੋ ਜੀ ਬੱਗਾ ਕਿਆ ਬਣਿਆ ਕਿਆ ਨਹੀਂ ਵੀਰ, ਪਰ ਇਹ ਚੱਕਰ ਪੈ ਗਿਆ ਇਹ ਬੜਾ। ਦੇਖੋ ਇਸਕੇ ਵਿੱਚ ਮੈਂ ਕਿਆ ਕੱਢਣੇ ਵਾਲੇ ਤਾਂ ਹੈ ਨਹੀਂ ਕੁਛ ਫਿਰ ਦੱਸੋ। ਤਾਂ ਬੀੜੀਆਂ ਫੜੀਆਂ ਗਈਆਂ ਉੱਥਾ, ਸਿਗਰਟਾਂ ਫੜੀਆਂ ਗਈਆਂ, ਪੰਜਾਬ ਨੇ ਰੰਬੇ ਰੱਖਾ ਵੀਰ। ਚਲੋ ਕੱਲ੍ਹ ਲਾਡਾ ਡਿਸਕਸ਼ਨ ਜਿਹੜੇ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ ਨੇ, ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਕਰਾਂਗਾ ਸਿੱਧੀਆਂ। ਚੈਨਲ ਨੂੰ ਕਰਦੇ ਸਬਸਕ੍ਰਾਈਬ, ਕੱਲ੍ਹ ਤੇ ਸ਼ਾਇਦ ਵੀਡੀਓ ਬਣਾ ਕੇ ਤੁਹਾਨੂੰ ਸੁਣਾਇਆ ਕਰਾਂਗਾ। ਕੰਮ ਨਾ ਉੱਥੇ ਸਟੂਡੀਓ ਬਣਾ ਲਿਆ ਵੀਰ, ਇਸਕੇ ਵਿੱਚੋਂ ਬਹਿ ਕੇ ਫਿਰ ਤੁਹਾਨੂੰ ਬਹਿ ਕੇ ਸੁਣਾਇਆ ਕਰਾਂ, ਨਾਲੇ ਗੱਲਾਂ ਬਾਤਾਂ ਕਰਾਂਗੇ, ਨਾਲੇ ਥਾਰੇ ਮਨ ਪਰਚਾਵੀਆਂ ਗੱਲਾਂ ਕਰੇ ਕਰਾਂਗੇ ਇਸਕੇ ਵਿੱਚ ਮੈਂ। ਚੰਗਾ ਵੀਰ, ਲਾਡੇ ਪੁਆਧੀ ਕੀ ਸਾਰੇ ਜਿਤਨੇ ਮੇਰੇ ਵੀਰ ਭੈਣ ਭਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਇੰਸਟਾਗ੍ਰਾਮ, ਟਿਕਟੌਕ ਕੇ ਉੱਪਰ ਵੀ ਥਮ ਜ਼ਰੂਰ ਆਇਆ ਕਰੋ ਵੀਰ। ਉੱਥਾ ਮੇਰਾ ਲਾਡੇ ਪੁਆਧੀ ਕੇ ਨਾਮ ਪਾ ਇੰਸਟਾਗ੍ਰਾਮ, ਇਸ ਨੂੰ ਫੋਲੋ ਕਰੋ। ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।